ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ, ਮੇਰੇ ਬਹੁਤ ਹੀ ਸਤਿਕਾਰਯੋਗ ਭਰਾਵੋ, ਭੈਣੋ, ਬਜ਼ੁਰਗੋ ਤੇ ਨੌਜਵਾਨੋ ਤੇ ਬੱਚਿਓ, ਤੁਹਾਡੇ ਪਿੰਡ ਦੇ ਦੋਨੋਂ ਹੀ ਜਿਹੜੇ ਨੌਜਵਾਨ ਸਰਪੰਚ ਆ, ਗੁਰਜੰਟ ਸਿੰਘ, ਗੁਰਤੇਜ ਸਿੰਘ, ਉਹਨਾਂ ਨੇ ਆਪਣੇ ਵਿਚਾਰ ਦੱਸੇ ਆ। ਪਹਿਲੀ ਗੱਲ ਤਾਂ ਤੁਹਾਡੀ ਹੈਗੀ ਆ ਵੀ ਸਾਡੇ ਪਿੰਡ 'ਚ ਵਧੀਆ ਡਿਸਪੈਂਸਰੀ ਹੋਣੀ ਚਾਹੀਦੀ ਆ। ਵਧੀਆ ਡਿਸਪੈਂਸਰੀ ਹੋਏਗੀ, ਉਹਦੇ 'ਚ ਡਾਕਟਰ ਵੀ ਹੋਏਗਾ, ਸਾਰੇ ਟੈਸਟ ਵੀ ਤੁਹਾਡੇ ਇੱਥੇ ਹੋਣਗੇ, ਸਾਰੀਆਂ ਬਿਮਾਰੀਆਂ ਦੀ ਦਵਾਈ ਬਣੇਗੀ। ਇਹ ਤਾਂ ਮੇਰਾ ਮਹਿਕਮਾ ਹੈ, ਇਹ ਤਾਂ ਤੁਹਾਡਾ ਹੋ ਗਿਆ ਜੀ ਕੰਮ, ਇਹ ਤਾਂ ਹੋ ਗਿਆ ਤੁਹਾਡਾ। ਤੇ ਦੂਜਾ ਕੀ ਸੀਗਾ ਤੁਹਾਡਾ ਜੀ? ਲਾਇਬ੍ਰੇਰੀ ਦਾ, ਇਹ ਵੀ ਹੋ ਗਿਆ ਤੁਹਾਡਾ ਜੀ, ਲਾਇਬ੍ਰੇਰੀ ਵੀ ਹੋ ਗਈ। ਸਕੂਲ 12ਵੀਂ ਤੱਕ ਹੈ ਜੀ, ਪਲੱਸ 2 ਦਾ ਉਹ ਪੂਰੇ ਫੰਡ ਦੇਵਾਂਗੇ। ਕੋਰਸ ਦੇਖੋ ਕਿਹੜੇ ਕਿਹੜੇ ਆ, ਮੈਡੀਕਲ ਦਾ ਹੈ ਕਿ ਨਹੀਂ ਹੈ, ਕਾਮਰਸ ਦਾ ਹੈ ਕਿ ਨਹੀਂ ਹੈ। ਜੇ ਨਹੀਂ ਹੈ ਤਾਂ ਮਤਲਬ ਫਿਰ ਆਪਾਂ ਮੈਡੀਕਲ ਦਾ, ਇੰਜੀਨੀਅਰਿੰਗ ਦਾ ਸ਼ੁਰੂ ਕਰਾਂਗੇ, ਫਿਰ ਕਾਮਰਸ ਦਾ ਸ਼ੁਰੂ ਕਰਾਂਗੇ। ਉਹਦੇ ਵਾਸਤੇ ਜਗ੍ਹਾ ਕਾਫੀ ਹੈ। ਤੇ ਇੱਕ ਤੁਹਾਨੂੰ ਬੇਨਤੀ ਕਰਨੀ ਹੈ ਜੀ, ਤੁਹਾਡੇ ਜਦੋਂ ਓਮੈਕਸ ਬਣਿਆ ਨਾ ਜੀ, ਉਦੋਂ ਤੁਹਾਡੇ ਪਿੰਡ ਤੋਂ ਪੈਸੇ ਆਏ ਸੀ, ਪਏ ਆ ਕੁਛ? ਹਾਂ, ਜਦੋਂ ਜੋ FD ਹੁੰਦੀ ਆ, ਦੇਖੋ, ਇੱਕ ਜਦੋਂ ਦੋ ਭਰਾ ਹੁੰਦੇ ਆ, ਉਹ ਵੱਡਾ ਭਰਾ ਸਾਰਾ ਕੁਛ ਨਾ ਰੱਖ ਲੇ, ਜਿਹੜੇ ਉੱਧਰ ਵਾਲੇ ਆ ਉਹਨਾਂ ਨੂੰ 40% ਦੇਣਾ ਹੁੰਦਾ, ਉਹ ਦੇ ਦਿਓ। ਠੀਕ ਹੈ, ਮਨਜ਼ੂਰ ਹੈ ਜੀ?
ਸਰ, ਜਿਹੜੀ ਪਿਛਲੀਆਂ ਪੰਚਾਇਤਾਂ, ਦੋਹਾਂ ਪੰਚਾਇਤਾਂ ਨੇ ਇਹ ਹੱਲ ਹੀ ਨਹੀਂ ਕਰਿਆ ਜੀ। ਉਹ ਆਪਸ 'ਚ ਜੋ ਉਦੋਂ ਨਿਬੇੜ ਲੈਂਦੇ, ਸਾਨੂੰ ਨਵੀਆਂ ਪੰਚਾਇਤਾਂ ਕੀ ਪਤਾ ਨਹੀਂ।
ਮੈਂ ਕਰਾਊਂਗਾ ਸਾਰਾ ਜੀ। ਪਹਿਲੀਆਂ ਦੋ ਪੰਚਾਇਤਾਂ, ਤਿੰਨ ਪਾਰਟੀਆਂ, 75 ਸਾਲ, ਉਹਨਾਂ ਨੇ ਤਾਂ ਕੋਈ ਵੀ ਸਮੱਸਿਆ ਹੱਲ ਨਹੀਂ ਕੀਤੀ, ਨਾ ਪਾਣੀ ਦੀ, ਨਾ ਚੰਡੀਗੜ੍ਹ ਦੀ, ਨਾ ਪੰਜਾਬੀ ਬੋਲਦੇ ਇਲਾਕਿਆਂ ਦੀ। ਔਰ ਆਪਾਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਗੱਲ ਨਸ਼ਿਆਂ ਦੀ ਕਰਨੀ ਆ।
ਮੈਂ ਮੰਤਰੀ ਸਾਹਿਬ ਨੂੰ ਇਹ ਧਿਆਨ ਵਿੱਚ ਲਿਆਉਣਾ ਚਾਹੂੰਗਾ ਵੀ ਸਾਰਾ ਪਿੰਡ ਏਕਾ ਕਰੀ ਫਿਰਦਾ ਜੀ, ਟੀਮ ਬਣ ਗਿਆ ਸਾਰਾ ਪਿੰਡ, ਕਹਿੰਦੇ ਅਸੀਂ ਨਸ਼ਿਆਂ ਖਿਲਾਫ ਇਕੱਠੇ ਹੋ ਕੇ ਲੜਾਂਗੇ ਜੀ, ਇਸ ਏਰੀਏ ਚੋਂ ਲੰਘਣ ਨਹੀਂ ਦੇਵਾਂਗੇ ਨਸ਼ਾ ਵੇਚਣ ਵਾਲਿਆਂ ਨੂੰ। ਤਾੜੀ ਬਣਦੀ ਹੈ ਜੀ, ਖਿੱਚ ਕੇ ਲਾਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਜੀ ਆਇਆਂ ਆਖਦੇ ਹਾਂ ਸਾਰੇ ਪਿੰਡ ਵੱਲੋਂ ਡਾਕਟਰ ਬਲਬੀਰ ਸਿੰਘ ਜੀ ਦਾ, ਜੋ ਸਾਡੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਤੇ ਸਾਡੇ ਪਿੰਡ ਵਿੱਚ ਆਏ ਨੇ। ਤੇ ਸਾਰਿਆਂ ਨਾਲੋਂ ਪਹਿਲਾਂ ਸਾਡਾ ਮੁੱਦਾ ਇਹੀ ਆ ਕਿ ਜਿਹੜਾ ਡਿਸਪੈਂਸਰੀ ਦਾ, ਸਰ, ਰਿਕੁਐਸਟ ਹੈ, ਅਸੀਂ ਸਾਰੇ ਪਿੰਡ ਦਾ ਮਤਾ ਪਵਾਇਆ ਹੋਇਆ ਤੇ ਸਾਰੇ ਪਿੰਡ ਤੋਂ ਸਾਈਨ ਕਰਵਾਏ ਹੋਏ ਨੇ ਤੇ ਉਹ ਅਸੀਂ ਮਤਾ ਤੁਹਾਨੂੰ ਦੇਣ ਲੱਗੇ ਆਂ। ਤੇ ਸਾਨੂੰ ਡਿਸਪੈਂਸਰੀ ਇਸ ਦੇ ਵਿੱਚ ਹੀ ਚਾਹੀਦੀ ਆ, ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਓਮੈਕਸ ਦੇ ਵਿੱਚ ਡਿਸਪੈਂਸਰੀ ਜਾ ਰਹੀ ਹੈ।
ਤੇ ਇਸੇ ਕਰਕੇ ਅਸੀਂ ਪਿੰਡ ਦੇ ਮਤਾ ਪਾਇਆ ਵੀ ਸਾਰੇ ਪਿੰਡ ਨੂੰ, ਕਿਉਂਕਿ ਸਹੂਲਤ ਤਾਂ ਸਾਡੇ ਪਿੰਡ ਨੂੰ ਲੋੜ ਆ, ਗਰੀਬ ਨੂੰ, ਔਰਤਾਂ ਨੂੰ, ਬੱਚਿਆਂ ਨੂੰ। ਸਾਡੀ 5500 ਦੇ ਕਰੀਬ ਆਬਾਦੀ ਆ ਤੇ 3200 ਦੇ ਕਰੀਬ ਸਾਡੀ ਵੋਟਰ ਆ। ਠੀਕ ਹੈ ਸਰ, ਇਸੇ ਕਰਕੇ ਅਸੀਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਪਿੰਡ ਬਾਰਨ ਅਤੇ ਨਵਾਂ ਬਾਰਨ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅਸੀਂ ਉਮੀਦ ਕਰਦੇ ਹਾਂ, ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਅਸੀਂ ਸਾਰਾ ਪਿੰਡ ਘਰ ਡੋਰ ਟੂ ਡੋਰ ਇਹਨਾਂ ਦਾ ਸਮਰਥਨ ਕਰਨ ਨੂੰ ਤਿਆਰ ਆ। ਅਸੀਂ ਸਰਕਾਰ ਤੋਂ ਵੀ ਉਮੀਦ ਕਰਦੇ ਹਾਂ ਵੀ ਵੱਧ ਤੋਂ ਵੱਧ ਸਰਕਾਰ ਇਸ ਵੱਲ ਧਿਆਨ ਦੇਵੇ।